ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜੰਡ ਵਾਲੇ ਦੇ ਵਿੱਚ। ਜੰਡ ਵਾਲਾ ਪਿੰਡ ਆ, ਜਦੋਂ ਆਪਾਂ ਮੁੱਦਕੀ ਤੋਂ ਫਰੀਦਕੋਟ ਨੂੰ ਜਾਂਦੇ ਆ ਨਾ ਮਿੱਤਰੋ, ਤੇ ਚੰਦ ਬਾਜੇ ਪੁਲ ਚੜਨ ਤੋਂ ਪਹਿਲਾਂ ਇੱਕ ਕੱਟ ਆਉਂਦਾ ਜਿੱਥੇ ਸ਼ਹੀਦ ਭਗਤ ਸਿੰਘ ਦੀ ਤਸਵੀਰ ਲੱਗੀ ਹੋਈ ਹੈ ਮਿੱਤਰੋ, ਤੇ ਨਾਲ ਹੀ ਗੁਰਦੁਆਰਾ ਸਾਹਿਬ ਜਿਹੜਾ ਨਵਾਂ ਬਣਦਾ ਪਿਆ ਵਾ, ਉਹਦੇ ਨਾਲ ਮੁੜ ਕੇ ਬਿਲਕੁਲ ਸਿੱਧਾ ਪਿੰਡ ਦੇ ਵਿੱਚ ਐਂਟਰੀ ਕਰਦੇ ਤੁਹਾਨੂੰ ਆਹ ਜਿਹੜਾ ਸ਼ੈੱਡ ਮਿਲੂਗਾ ਮਿੱਤਰੋ। ਤੇ ਇਹ ਸ਼ੈੱਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਬਾਈ ਹੁਣਾਂ ਦੇ ਕੋਲੇ ਗਾਵਾਂ ਵੀ ਰੱਖੀਆਂ ਹੋਈਆਂ ਚੰਗੀ ਗਿਣਤੀ ਦੇ ਵਿੱਚ, ਔਰ ਜਾਨਵਰ ਗਾਵਾਂ ਦੇ ਨਾਲ ਇਸ ਕਰਕੇ ਇੱਕ ਮੈਂ ਰੱਖੀ ਸੀ ਬਾਈ ਹੁਣਾਂ ਨੇ ਦੁੱਧ ਪੀਣ ਨੂੰ, ਤੇ ਉਹ ਸੈਟਿੰਗ ਨਹੀਂ ਆਉਂਦੀ ਮੱਝ ਦੀ ਵਿੱਚ। ਜਿਵੇਂ ਤੁਸੀਂ ਆਮ ਹੀ ਜਾਣਦੇ ਆ ਜੇ ਗਾਵਾਂ ਤੇ ਗਾਵਾਂ ਦੀ ਸੈਟਿੰਗ ਹੁੰਦੀ ਆ, ਜੇ ਮੱਝ ਆ ਤੇ ਮੱਝ ਦੀ ਸੈਟਿੰਗ ਹੁੰਦੀ ਆ ਮਿੱਤਰੋ। ਤੇ ਅੱਜ ਉਸੇ ਤਰ੍ਹਾਂ ਹੀ ਤੁਹਾਨੂੰ ਇੱਕ ਚੰਗੀ ਮੈਂ ਬਿਲਕੁਲ ਭਾਅ ਦੇ ਵਿੱਚ ਦਵਾਉਣ ਲੱਗਾ। ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਵਧੀਆ ਵੀਰੇ, ਤੰਦਰੁਸਤ ਵਧੀਆ ਸਭ ਕੁਝ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਵੀਰੇ ਆਪਣਾ।
ਨਾਮ ਵੀਰੇ ਜਗਮੀਤ ਸਿੰਘ ਆਪਣਾ, ਪਿੰਡ ਵੀਰੇ ਆਪਣਾ ਜੰਡ ਵਾਲਾ।
ਜੀ। ਪਿੰਡ ਵੀਰੇ ਜੰਡ ਵਾਲਾ। ਅੱਛਾ ਵੀਰੇ, ਫਾਰਮ ਦੀ ਸਿਹਤ ਤਾਂ ਮੈਂ ਦੱਸ ਹੀ ਦਿੱਤੀ ਹਨਾ।
ਹਾਂਜੀ ਵੀਰੇ।
ਤੇ ਵੱਡੇ ਬਾਈ ਮੈਂ ਵੇਚਣੀ ਆ ਇੱਕ ਹਨਾ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਵੀਰੇ?
ਹਾਂਜੀ ਬਾਈ। ਇਹ ਵੀਰੇ ਇੱਕ ਨਵੰਬਰ ਦੀ ਸੂਈ ਹੋਈ ਆ।
ਇੱਕ ਨਵੰਬਰ ਦੀ ਸੂਈ ਆ। ਠੀਕ ਆ ਵੀਰੇ, ਦੁੱਧ ਕਿੰਨੇ ਦੇ ਚੱਲਦੀ ਆ?
ਹਾਂਜੀ ਵੀਰੇ। ਦੁੱਧ ਵੀਰੇ ਸਹੀ ਆਪਣਾ ਨੌ ਕਿਲੋ ਆ ਸਹੀ।
ਠੀਕ ਆ ਵੀਰੇ, ਤੇ ਬਣ ਵੀ ਗਈ ਆ ਗਾਂ ਬਾਈ? ਇਹ
ਹਾਂ ਵੀਰੇ, ਗਾਂ ਗੋਪੀ ਵਨ ਲੱਗਿਆ ਹੋਇਆ ਇਹਦੇ।
ਗੋਪੀ ਵੰਨ ਲਵਾਤਾ ਵੀਰੇ।
ਹਾਂਜੀ ਬਾਈ।
ਅੱਛਾ, ਤਾਜੀ ਦੇ ਦੁੱਧ ਤੇਰੇ ਹਿਸਾਬ ਨਾਲ ਕਿੰਨਾ ਕੁ ਦੇਤਾ ਜਮਾ ਸੱਜਰ ਨੇ ਗਿੱਲੀ ਨੇ?
ਆਪਣੇ ਵੀਰੇ ਬਾਰਾਂ ਕਿਲੋ ਹੀ ਦਿੱਤਾ। ਆਪਣੀ ਕੋਈ ਇਹਦੇ ਨਾਲ ਦਿਲਚਸਪੀ ਘੱਟ ਆ ਮੱਝ ਨਹੀਂ, ਆਪਣੇ ਗਾਵਾਂ ਵੱਲ ਦਿਲਚਸਪੀ ਜ਼ਿਆਦੇ ਆ।
ਠੀਕ ਆ, ਓਕੇ, ਠੀਕ ਆ। ਚਵਾਈ ਚਵਾਈ ਦੀ ਪੋਲੀ ਆ ਵੀਰੇ?
ਹਾਂ ਵੀਰੇ, ਇੱਕ ਥਣ ਚੋਂ ਭੂਰ ਦਿਖਾਉਂਦੀ ਆ, ਉਹ ਆਪਾਂ ਪਹਿਲਾਂ ਦੱਸਤਾ, ਔਰਲੇ ਚੋਂ, ਕੰਨੀ ਵਾਲੇ ਚੋਂ, ਮਗਰਲੇ ਚੋਂ।
ਕਿਹੜੇ ਚ ਦਿਖਾਓ, ਕਿਹੜੇ ਚ? ਉਰਲੇ ਕੰਨੀ ਵਾਲੇ ਮਗਰਲੇ ਚ ਵੀਰੇ?
ਹਾਂ ਹਾਂ ਵੀਰੇ।
ਉਹ ਦੁੱਧ ਤਾਂ ਨਹੀਂ ਘੱਟ ਵੱਧ ਹੈਗਾ?
ਨਾ ਨਾ, ਦੁੱਧ ਨਹੀਂ ਘੱਟ ਵੱਧ, ਦੁੱਧ ਪੂਰਾ ਠੀਕ ਆ, ਨਾਰਮਲ ਆ, ਇੰਨਾ ਨਹੀਂ।
ਠੀਕ ਹੈ, ਦੁੱਧ ਪੂਰਾ। ਫੁਹਾਰਾ ਕਿੰਨਾ ਕੁ ਆਉਂਦਾ ਵੀਰੇ?
ਹੁਣ ਵੀ ਗਾਂ
ਜੇ ਆਪਾਂ ਬੱਚਾ ਲਾ ਕੇ ਮਾੜਾ ਜਿਹਾ ਵਿਖਾ ਦਈਏ, ਫੁਹਾਰਾ ਕਿੰਨਾ ਕੁ ਆਉਂਦਾ? ਕਈ ਵਾਰੀ ਆਨਲਾਈਨ ਹੀ ਮੰਗਵਾ ਲੈਂਦਾ ਕੋਈ।
ਉਹ ਬੁੜੀਆਂ ਚੋਂਦੀਆਂ, ਆਪਾਂ ਚੋਂਦੇ ਨਹੀਂ ਯਾਰ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਓਕੇ। ਤੇਰਾ ਤਾਂ ਫਿਰ ਗਾਵਾਂ ਮਸ਼ੀਨੀ ਚਵਾਈ ਤੇ।
ਮੇਰਾ ਤਾਂ ਆਪਣਾ ਤਾਂ ਗਾਵਾਂ ਦਾ ਕੰਮ ਹੀ ਆ ਵੀਰੇ।
ਠੀਕ ਹੈ, ਰੇਟ ਬਾਈ ਦੇਣ ਲੈਣ ਵਾਲਾ
ਡਿਮਾਂਡ ਵੀਰੇ ਸੱਤਰ ਆ,
ਦੇਣੀ ਕਿੰਨੇ ਦੀ ਐ, ਕਾਟੇ ਬਾਟੇ ਕਰਕੇ ਸਾਰਾ ਕੁਝ ਕਰਕੇ?
ਪੈਂਹਠ ਦੀ ਆਪਾਂ ਵੀਰੇ ਛੱਡ ਦਾਂਗੇ।
ਬਸ ਕੱਢੀ ਬਾਹਰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਤੁਸੀਂ ਦੁੱਧ ਪੀਣ ਨੂੰ ਲੈਣੀ ਆ ਨਾ ਮੈਂ, ਤੇ ਮੇਰੇ ਹਿਸਾਬ ਦੇ ਨਾਲ ਤਾਂ ਚੰਗੀ ਆ, ਕਿਉਂਕਿ ਬਾਈ ਬੁੱਤ ਬਾਡੀ ਦੀ ਮੈਂ, ਕੱਦ ਬਾਡੀ ਦੀ ਮੈਂ, ਅੰਗਾ ਪੈਰਾਂ ਦੀ ਮੈਂ ਬਾਕਮਾਲ ਆ। ਇੱਕ ਥਣ ਦੇ ਵਿੱਚੋਂ ਫੁਹਾਰਾ ਜ਼ਰੂਰ ਲਾਉਂਦੀ ਆ, ਪਰ ਮਿੱਤਰੋ ਚੋ ਕੇ ਤੋਕੜ ਗੱਭਣ ਕਰ ਲਿਓ। ਗੋਪੀ ਬਣਦਾ ਇਹਨੂੰ ਸੀਮਨ ਲਵਾਤਾ ਵਾਲਿਆ ਬਾਈ। ਡੋਕਾ ਇਹ ਕਰਮ ਵਾਲੀ ਕਰ ਗਈ ਆ, ਜਦੋਂ ਨੂੰ ਇਹਨੇ ਚੈੱਕ ਪਾਸ ਹੋਣਾ ਵਾ ਨਾ, ਉਦੋਂ ਨੂੰ ਫੇਰ ਇੰਨੇ ਪੈਸਿਆਂ ਦੀ ਇਹਨੇ ਬਣ ਜਾਣਾ ਜਿੰਨੇ ਦੀ ਤੁਸੀਂ ਅੱਜ ਖਰੀਦਣੀ ਆ ਮਿੱਤਰੋ।
ਮੱਝ ਤਾਂ ਰਹਿ ਗਈ ਵੀਰੇ, ਡੋਕਾ ਕਰੀ ਜਾਂਦੀ ਆ, ਮੱਝ ਤਾਂ ਰਹਿ ਗਈ।
ਹਾਂ, ਸੌ ਪਰਸੈਂਟ ਤਾਂ ਗੱਭ ਹੋ ਗਈ ਆ ਮਿੱਤਰੋ। ਸਿੰਗ ਸੁੰਗ ਸੋਹਣਾ, ਲੇਵਾ ਭਾਂਡਾ ਵੇਖ ਲਓ ਇੱਕ ਵਾਰੀ ਫਿਰ ਮਿੱਤਰੋ ਇਹਦਾ ਕਰਮ ਵਾਲੀ ਦਾ। ਲੈ ਵੀ ਵੀਰੇ ਪਿੱਛੋਂ ਐ ਨੂੰ ਕਰਦੀ ਮਾੜੀ ਜੀ ਮੇਰਾ ਭਰਾ, ਤੁਹਾਨੂੰ ਮੈਂ ਲੇਵਾ ਨਜ਼ਦੀਕ ਤੋਂ ਐ ਟਿਕਾ ਕੇ ਥਣ ਵਿਖਾ ਦਨੇ ਇਹਦੇ, ਚਾਰੇ ਥਣ ਫਲੀਆਂ ਵਾਂਗੂ, ਸਿੰਗ ਮੂੰਹ ਮੱਥੇ ਦੀ ਮੈਂ ਬਹੁਤ ਸੋਹਣੀ ਆ।
ਕਰ ਦੇ।
ਦੇਖੋ ਕਿਰਨ, ਰੇਟ ਸੱਤਰ ਹਜ਼ਾਰ ਆ ਤੇ ਪੈਂਹਠ ਹਜ਼ਾਰ ਦੇ ਵਿੱਚੋਂ ਜੱਸ ਤੇ ਨੋ ਹੋਣੀ ਆ ਮਿੱਤਰੋ, ਠੀਕ ਆ। ਬਾਕੀ ਹੁਣ ਵੀਰੇ ਨੰਬਰ ਦੱਸੀ ਕਰਾ ਦੀ ਬ੍ਰਦਰ।
ਸੱਤ ਸੌ ਪੂਰਾ ਵੀਰੇ ਪਚਾਨਵੇਂ ਜ਼ੀਰੋ ਦਸ ਪੱਚੀ, ਸੱਤ ਸੌ ਪਚਾਨਵੇਂ ਜ਼ੀਰੋ ਦਸ ਪੱਚੀ।
ਜੀ ਜੀ, ਇੱਕ ਵਾਰੀ ਹੋਰ ਆਉਣ ਦੇ। ਜੀ ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ। ਪਿੰਡ ਹੈਗਾ ਵਾ ਜੰਡਵਾਲਾ ਤੇ ਜ਼ਿਲ੍ਹਾ ਹੈਗਾ ਵਾ ਜਿਹੜਾ ਬਾਈ ਨੂੰ ਲੱਗਦਾ ਮਿੱਤਰੋ ਉਹ ਫਰੀਦਕੋਟ, ਫਿਰੋਜ਼ਪੁਰ ਹੀ ਆ ਗਿਆ ਨਾ, ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ, ਦੋਗਾ ਚੰਦਬਾਜਾ ਆ ਗਿਆ।
ਫਿਰੋਜ਼ਪੁਰ ਲਾਸਟ ਪਿੰਡ, ਆਖਰੀ ਪਿੰਡ।
ਤੇ ਬਾਕੀ ਗੱਲਬਾਤ ਬਾਈ ਦੇ ਨਾਲ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਆ। ਕੱਟਾ ਸੌਰੀ ਇਹਦੇ ਮਗਰ ਕਿ ਕੱਟੀ?
ਨਹੀਂ ਨਹੀਂ ਕੱਟੀ ਆ ਵੀਰੇ ਭੀਸ਼ਮਾ ਸੀਮਨ ਦੀ ਵੀਰਾਂ, ਜਿਹੜਾ ਆਪਣਾ ਬੁੱਲ ਮਰ ਗਿਆ।
ਠੀਕ ਆ, ਭੀਸ਼ਮਾ ਬੁੱਲ ਦੀ ਕੱਟੀ ਆ ਇਹਦੇ ਮਗਰ ਬਾਈ, ਚੇਤਾ ਹੀ ਭੁੱਲ ਚੱਲਿਆ ਸੀ। ਠੀਕ ਆ ਬਾਈ।